ਸ਼੍ਰੀ ਮੁਕਤਸਰ ਸਾਹਿਬ ਦੀ ਇਸ ਪਵਿੱਤਰ ਇਤਿਹਾਸਿਕ ਧਰਤੀ ਤੇ ਅੱਜ ਮਾਘੀ ਦੇ ਜੋੜ ਮੇਲੇ ਤੇ ਦੁਨੀਆ ਦੇ ਕੋਨੇ-ਕੋਨੇ ਤੋਂ ਚਾਲੀ ਮੁਕਤਿਆਂ ਦੀ ਇਸ ਧਰਤੀ ਨੂੰ ਨਤਮਸਤਕ ਕਰਨ, ਸਜਦਾ ਕਰਨ ਲਈ ਆਏ ਆ। ਬੜੀਆਂ ਕੁਰਬਾਨੀਆਂ ਇਸ ਧਰਤੀ ਤੋਂ ਹੋਈਆਂ। ਭਾਈ ਮਹਾ ਸਿੰਘ ਜੀ ਦੀ ਅਗਵਾਈ 'ਚ ਇੱਥੇ ਸ਼ਹੀਦੀਆਂ ਹੋਈਆਂ। ਗੁਰੂ ਸਾਹਿਬ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਕੱਢ ਕੇ ਬੇਦਾਵਾ ਪਾੜਿਆ। ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਹਾਂ ਅਸੀਂ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਬਚ ਜਾਂਦੀਆਂ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ, ਆਪਣੀਆਂ ਕੁਰਬਾਨੀਆਂ ਨੂੰ, ਆਪਣੇ ਪੁਰਖਿਆਂ ਦੀਆਂ, ਉਹ ਕੌਮਾਂ ਖਤਮ ਹੋ ਜਾਂਦੀਆਂ। ਵੀਰੋ, ਇਹ ਧਰਤੀ ਜਿਹੜੀ ਹੈ, ਇਹ ਇਸ ਗੱਲੋਂ ਖੁਸ਼ਕਿਸਮਤ ਹੈ ਕਿ ਇਸ ਧਰਤੀ ਦੇ ਪੁੱਤਰਾਂ ਨੂੰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੇ ਆਪਣੇ ਹਿਰਦਿਆਂ 'ਚ ਵਸਾਇਆ ਹੋਇਆ, ਯਾਦ ਰੱਖਿਆ ਹੋਇਆ ਉਹਨਾਂ ਕੁਰਬਾਨੀਆਂ ਨੂੰ। ਇਹੀ ਆਪਣੀ ਕੌਮ ਦੀ ਖਾਸੀਅਤ ਹੈ। ਜਗ੍ਹਾ ਜਗ੍ਹਾ ਲੰਗਰ ਲੱਗੇ ਨੇ, ਕਿਸੇ ਨੇ ਗੱਡੀਆਂ ਮੁਫਤ ਲਾਈਆਂ ਹੋਣਗੀਆਂ, ਕਿਸੇ ਨੇ ਜੋੜਿਆਂ ਦੀ ਸੇਵਾ, ਕਿਸੇ ਨੇ ਕੋਈ ਸੇਵਾ ਸੰਭਾਲੀ ਹੋਈ ਹੈ। ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਗੁਰੂਆਂ ਤੋਂ, ਇਹਨਾਂ ਸ਼ਹੀਦਾਂ ਤੋਂ ਹੀ ਆਪਾਂ ਆਸ਼ੀਰਵਾਦ ਲੈਣਾ ਕਿ ਸੁਮੱਤ ਬਖਸ਼ਿਓ, ਸਾਨੂੰ ਬਲ ਬਖਸ਼ਿਓ। ਆਹੀ ਸਾਡੀ ਤਮੰਨਾ ਹੈ। ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ। ਸਾਰਿਆਂ ਨੂੰ ਨਵੇਂ ਸਾਲ ਦੀਆਂ ਵੀ ਵਧਾਈਆਂ, ਮਾਘੀ ਦੀਆਂ ਵੀ ਵਧਾਈਆਂ।